ਪੰਜਾਬ ਸਰਕਾਰ ਅਤੇ ਕੇਂਦਰ ਦੀ ਭਾਜਪਾ ਸਰਕਾਰ ਸਿੱਖਾਂ ਤੇ ਜ਼ੁਲਮ ਕਰ ਰਹੀ ਹੈ ਤੇ ਸਿੱਖਾਂ ਨੂੰ ਬਿਨਾਂ ਵਜ੍ਹਾ ਜੇਲ੍ਹਾਂ ਦੇ ਵਿੱਚ ਬੰਦ ਕਰਕੇ ਤੰਗ ਪਰੇਸ਼ਾਨ ਕਰ ਰਹੀ ਹੈ। ਇਹ ਸ਼ਬਦ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਨੇ ਅਕਾਲੀ ਦਲ ਵਾਰਿਸ ਪੰਜਾਬ ਦੇ ਦੇ ਵੱਲੋਂ ਅਕਾਲੀ ਫਾਰਮ ਦੇ ਕੋਲ ਰੱਖੀ ਕਾਨਫਰੰਸ ਵਿੱਚ ਸੰਬੋਧਿਤ ਕਰਦਿਆਂ ਕਿਹਾ। ਉਹ ਕਹਿੰਦੇ ਨੇ ਕਿ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਕਿਰਪਾ ਨਾਲ ਪੰਜਾਬ ਭਰ ਤੋਂ ਸੰਗਤਾਂ ਵਿੱਚ ਵੱਡੇ ਇਕੱਠ ਵਜੋਂ ਇੱਥੇ ਪਹੁੰਚੀਆਂ ਨੇ। ਇਸ ਭਾਰੀ ਇਕੱਠ ਨੇ ਕੇਂਦਰ ਦੀ ਭਾਜਪਾ ਸਰਕਾਰ ਅਤੇ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੂੰ ਸਪਸ਼ਟ ਸੰਦੇਸ਼ ਦਿੱਤਾ ਹੈ ਕਿ ਜਿੰਨਾ ਜ਼ੁਲਮ ਹੋਏਗਾ, ਉਹਨਾਂ ਨੂੰ ਉਨਾ ਹੀ ਵਿਰੋਧ ਹੋ ਦਾ ਸਾਹਮਣਾ ਕਰਨਾ ਪਏਗਾ ਅਤੇ ਲੋਕਾਂ ਦੇ ਵੱਡੇ ਇਕੱਠ ਵੀ ਹੋਣਗੇ। ਉਹਨਾਂ ਨੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਦੀ ਮੰਗ ਕੀਤੀ, ਸਿੱਖ ਕੌਮ ਦੇ ਮਾਣ ਹੈ। ਉਹਨਾਂ ਨੇ ਕਿਹਾ ਕਿ ਜਿਨ੍ਹਾਂ ਨੇ ਕੌਮ ਦੀ ਇੱਜ਼ਤ ਲਈ ਵੱਡੀ ਕੁਰਬਾਨੀਆਂ ਦਿੱਤੀਆਂ ਨੇ, ਇਸ ਲਈ ਪੂਰੀ ਕੌਮ ਉਹਨਾਂ ਦੇ ਨਾਲ ਖੜ੍ਹੀ ਹੈ। ਪੰਜਾਬ ਦੇ ਮਾਮਲਿਆਂ ਤੇ ਗੱਲ ਕਰਦੇ ਉਹ ਕਹਿੰਦੇ ਨੇ ਕਿ ਬੰਦੀ ਸਿੰਘਾਂ ਦੀ ਰਿਹਾਈ ਤੋਂ ਇਲਾਵਾ ਬੇਅਦਬੀ ਦੇ ਮਾਮਲੇ, ਲੈਂਡ ਪੂਲਿੰਗ ਦੇ ਮਾਮਲੇ ਅਤੇ ਨੌਜਵਾਨਾਂ ਤੇ ਝੂਠੇ ਕੇਸ ਦਰਜ ਕਰਕੇ ਸਾਲਾਂ ਜੇਲ੍ਹਾਂ ਵਿੱਚ ਬੰਦ ਰੱਖਣਾ, ਇਹ ਸਭ ਮੁੱਦੇ ਸਾਡੇ ਸਾਹਮਣੇ ਨੇ।
ਹੁਣ ਸਰਕਾਰਾਂ ਨੂੰ ਆਪਣਾ ਪੜ੍ਹਿਆ ਵਿਚਾਰ ਲੈਣਾ ਚਾਹੀਦਾ ਕਿ ਤੁਸੀਂ ਵਾਅਦੇ ਕਰਕੇ ਬੰਦੀ ਸਿੰਘਾਂ ਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਪੰਜ ਸੌ ਪੰਜਾਹ ਸਾਲਾ ਦਿਵਸ ਤੇ ਕਿਹਾ ਸੀਗਾ ਕਿ ਅਸੀਂ ਬੰਦੀ ਸਿੰਘ ਰਿਹਾ ਕਰ ਦਾਂਗੇ, ਉਦੋਂ ਬਾਅਦ ਚ ਮੁੱਕਰ ਕੇ ਆਉਣੇ ਨਾਲ ਸਰਕਾਰਾਂ ਤੇ ਕੀ ਤੁਸੀਂ ਇਤਬਾਰ ਕਰ ਸਕਦੇ ਜੋ? ਇਹ ਸਾਡੀ ਕੌਮ ਨੂੰ, ਸਾਡੀ ਹੋਂਦ ਦਾ ਨੂੰ ਮਲੀਆਮੇਟ ਕਰਨ ਤੇ ਤੁਲੀਆਂ ਹੋਈਆਂ, ਸਾਡੀ ਨੌਜਵਾਨੀ ਨੂੰ ਨਸ਼ਿਆਂ ਵਿੱਚ ਤੇ ਸਾਡੀ ਕਿਸਾਨੀ ਦੀਆਂ ਜ਼ਮੀਨਾਂ ਖੋਹ ਕੇ ਸਾਨੂੰ ਇਸ ਧਰਤੀ ਤੋਂ ਉਖਾੜਨਾ ਚਾਹੁੰਦੇ ਆ, ਇਸ ਧਰਤੀ ਤੇ ਹੋਰ ਲੋਕਾਂ ਨੂੰ ਵਸਾਉਣਾ ਚਾਹੁੰਦੇ ਆ। ਇਸ ਕਰਕੇ ਪੰਜਾਬ ਦੇ ਯੋਧੇ ਸੂਰਬੀਰ ਬਹਾਦਰੋ, ਤੁਹਾਡਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਤੁਸੀਂ ਇਹਨਾਂ ਜ਼ੁਲਮਾਂ ਦੇ, ਇਹਨਾਂ ਸਰਕਾਰਾਂ ਦੇ ਜ਼ੁਲਮਾਂ ਅੱਗੇ ਡਟ ਕੇ ਖੜੇ ਜੋ, ਮੋਢੇ ਨਾਲ ਮੋਢਾ ਲਾ ਕੇ ਖੜੇ ਹੋ, ਆਪਣੇ ਬੰਦੀ ਸਿੰਘਾਂ ਦੀ ਬਾਤ ਪਾਉਂਦੇ ਹੋ। ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਆ, ਉਹਨਾਂ ਨੂੰ ਕੋਈ ਸਜ਼ਾਵਾਂ ਨਹੀਂ ਹੋ ਰਹੀਆਂ। ਇੱਕ ਸਿੰਘ ਸਾਡਾ ਕਈ ਮਹੀਨਿਆਂ ਤੋਂ ਟਾਵਰ ਤੇ ਚੜ੍ਹ ਕੇ ਬੈਠਾ ਬੇਅਦਬੀ ਦੇ ਇਨਸਾਫ ਵਾਸਤੇ, ਬੇਅਦਬੀ ਦੇ ਕਾਨੂੰਨ ਵਾਸਤੇ, ਉਹ ਵੀ ਟਾਲ ਮਟੋਲ ਕੀਤੀ ਜਾ ਰਹੀ ਆ। ਸਾਡਾ ਕੌਮੀ ਇਨਸਾਫ ਮੋਰਚਾ ਤਿੰਨ ਸਾਲ ਹੋ ਗਏ ਆ ਉਹਨੂੰ ਲੱਗੇ ਨੂੰ, ਉੱਥੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਤੁਸੀਂ ਦੱਸੋ ਵੀ ਹੁਣ ਇਹਨਾਂ ਸਰਕਾਰਾਂ ਕੋਲ ਭੀਖ ਮੰਗਦੇ ਰਵਾਂਗੇ ਕਿ ਜਾਂ ਆਪਣੀ ਸਰਕਾਰ ਬਣਾ ਕੇ ਆਪਾਂ ਇਨਸਾਫ ਲਵਾਂਗੇ? ਮੈਂ ਇੱਥੇ ਆਈਆਂ ਸਾਰੀਆਂ ਸੰਗਤਾਂ ਦਾ, ਸਾਰੇ ਆਗੂਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਭਾਈ ਭਾਈ ਸਰਬਜੀਤ ਸਿੰਘ ਜੀ ਖਾਲਸਾ ਐਮਪੀ ਫਰੀਦਕੋਟ ਸਾਹਿਬ, ਜਥੇਦਾਰ ਜਸਬੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਵੀ ਇੱਥੇ ਆ ਕੇ ਹਾਜ਼ਰੀ ਲਵਾਈ। ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੀਆਂ ਅਕਾਲੀ ਦਲ ਵਾਰਸ ਦੀਆਂ ਟੀਮਾਂ ਸਾਰੇ ਜ਼ਿਲ੍ਹਿਆਂ ਤੋਂ ਪਹੁੰਚੀਆਂ, ਉਹਨਾਂ ਦਾ ਕਦਮ ਕਦਮ ਸਾਡੇ ਸਿਰ ਮੱਥੇ ਤੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਬੰਦੀ ਸਿੰਘ ਵੀ ਰਿਹਾ ਕਰੋ, ਅਸੀਂ ਆਪਣੀਆਂ ਜ਼ਮੀਨਾਂ ਦਾ ਇੱਕ ਇੰਚ ਵੀ ਤੁਹਾਨੂੰ ਇੱਦਾਂ ਧੱਕੇ ਨਾਲ ਖੋਹਣ ਨਹੀਂ ਦੇਵਾਂਗੇ। ਇਸ ਕਰਕੇ ਸਾਰੇ ਆਪਾਂ ਰਲ ਮਿਲ ਕੇ ਜੋ ਜੇ ਕਿਸਾਨੀ ਜਿਹੜੀ ਆ ਸਾਡੀ ਰੀੜ੍ਹ ਦੀ ਹੱਡੀ ਆ, ਜੇ ਇਹ ਨਾ ਰਹੀ ਤੇ ਆਪਣੀਆਂ ਸਰਦਾਰੀਆਂ ਵੀ ਨਹੀਂ ਰਹਿਣੀਆਂ। ਇਸ ਕਰਕੇ ਆਪਾਂ ਸਾਰੇ ਜਾਣੇ ਆਪਣੇ ਖਾਲਸਾ ਪੰਥ ਨੂੰ ਸਮਰਪਿਤ ਹੋਈਏ ਚੜ੍ਹਦੀ ਕਲਾ ਨਾਲ। ਆਪਣੇ ਨੌਜਵਾਨੀ ਨੂੰ ਖਾਸ ਕਰਕੇ ਅਪੀਲ ਆ ਕਿ ਸਰਕਾਰਾਂ ਸਾਨੂੰ ਨਸ਼ੇ 'ਚ ਡੋਬ ਕੇ ਮਾਰਨਾ ਚਾਹੁੰਦੀਆਂ, ਤੁਸੀਂ ਸੁਚੇਤ ਹੋਵੋ, ਇਹਨਾਂ ਦੀਆਂ ਚਾਲਾਂ ਨੂੰ ਸਮਝੋ, ਗੁਰੂ ਦੇ ਲੜ ਲੱਗੋ, ਗੁਰੂ ਗੁਰੂ ਦੇ ਗੁਰੂ ਬਾਣੀ ਦੇ ਧਾਰਨੀ ਬਣੋ ਤੇ ਇਸ ਕਰਕੇ ਆਪਾਂ ਆਪਣਾ ਜੀਵਨ ਨੂੰ ਸਵਾਰੋ ਤੇ ਤਾਂ ਹੀ ਆਪਣੇ ਪੰਜਾਬ ਦਾ, ਪੰਥ ਦਾ ਤੇ ਆਪਣਾ ਭਲਾ ਹੋ ਸਕਦਾ, ਕਿਉਂਕਿ ਗੁਰੂ ਮਹਾਰਾਜ ਦਾ ਪੰਥ ਸਰਬੱਤ ਦੇ ਭਲੇ ਦਾ ਪੰਥ ਆ। ਇਸ ਕਰਕੇ ਇਹਦੇ 'ਚ ਕਿਸੇ ਨਾਲ ਵੀ ਕੋਈ ਵਿੱਥ ਵਿਤਕਰਾ ਨਹੀਂ ਕਰਦਾ, ਇਹ ਜਾਤ ਪਾਤ ਤੋਂ ਰਹਿਤ ਆ, ਇਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਇਸ ਕਰਕੇ ਆਪਾਂ ਸਾਰੇ ਜਾਣੇ ਸਾਰਿਆਂ ਦਾ ਸਹਿਯੋਗ ਲੈ ਕੇ ਇਹ ਪੰਜਾਬ ਨੂੰ ਆਬਾਦ ਰੱਖੀਏ, ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ, ਪੰਜਾਬ ਦੀ ਧਰਤੀ ਜਿਹੜੀ ਆ ਇਹ ਇਹਨੂੰ ਬਚਾਈਏ, ਇਹਨੂੰ ਇਹਦਾ ਪਾਣੀ ਬਚਾਈਏ। ਇਹ ਸਾਰੀਆਂ ਚੀਜ਼ਾਂ ਸਾਡੀ ਜ਼ਿੰਮੇਵਾਰੀ ਆ ਕਿ ਅਸੀਂ ਇਹ ਜੋ ਸਾਡੀ ਪਾਰਟੀ ਦੀਪ ਸਿੱਧੂ ਨੇ ਇਹਦਾ ਨਾਂ ਰੱਖਿਆ ਵਾਰਸ ਪੰਜਾਬ ਦੇ, ਵਾਰਸ ਅਸੀਂ ਆ, ਸਾਨੂੰ ਇਹਦਾ ਫਿਕਰ ਹੋਣਾ ਚਾਹੀਦਾ, ਕਿਉਂਕਿ ਜਿਹੜਾ ਧਾੜਵੀ ਆਉਂਦੇ ਦਿੱਲੀ ਤੋਂ, ਉਹਨਾਂ ਦਾ ਤਾਂ ਮਤਲਬ ਇੱਥੋਂ ਲੁੱਟ ਕੇ, ਇੱਥੋਂ ਸਾਨੂੰ ਕੁੱਟ ਕੇ ਇਹ ਜਾਣ ਦਾ। ਇਸ ਕਰਕੇ ਆਪਾਂ ਨੂੰ ਹੁਣ ਇਹਨਾਂ ਕੋਲ ਬੜਾ ਚਿਰ ਖੁਆਰ ਹੋ ਚੁੱਕੇ ਆ। ਇਸ ਕਰਕੇ ਹੁਣ ਆਪਾਂ ਇਕੱਠੇ ਹੋਈਏ, ਸਾਰੇ ਜਾਣੇ ਰਲ ਮਿਲ ਕੇ ਹੰਭਲਾ ਮਾਰੀਏ ਤੇ ਆਉਣ ਵਾਲੇ ਸਮੇਂ ਲਈ ਜਿਹੜਾ ਕੋਈ ਆਪਾਂ ਜਿਹੜੀ ਆ ਕਿ ਰਲ ਮਿਲ ਕੇ ਕੋਈ ਇਹੋ ਜਿਹਾ ਬੰਨ ਨੂੰ ਬੰਨੀਏ, ਆਪਣੀ ਸਰਕਾਰ ਬਣਾਈਏ, ਆਪਣੀ ਬੰਦੀ ਸਿੰਘ ਰਿਹਾਅ ਕਰੀਏ। ਇਹੋ ਜੋ ਕਾਲੇ ਕਾਨੂੰਨ ਜੋ ਆਪਾਂ ਵਰਗੇ ਐਨ ਐਸ ਏ ਵਰਗੇ ਸਾਡੇ ਨੌਜਵਾਨਾਂ ਤੇ ਲਾਏ ਜਾਂਦੇ ਆ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਦੋਸ਼ ਤੋਂ, ਉਹਨਾਂ ਨੂੰ ਰੋਕੀਏ, ਉਹਨਾਂ ਦਾ ਮੁਕੰਮਲ ਤੌਰ ਤੇ ਖਾਤਮਾ ਕਰੀਏ। ਇਹ ਇਹ ਤਾਂ ਹੀ ਹੋ ਸਕਦਾ ਕਿ ਜੇ ਆਪਾਂ ਸਾਰੇ ਜਾਣੇ ਇਹ ਸੋਚੀਏ, ਸਮਝੀਏ ਕਿ ਅਸੀਂ ਹੁਣ ਕਿਹਦਾ ਸਾਥ ਦੇਣਾ, ਕਿਉਂ ਦੂਜਿਆਂ ਦਾ ਆਪਾਂ ਦੇ ਕੇ ਬਹੁਤ ਸਮਾਂ ਵੇਖ ਲਿਆ ਉਹਨਾਂ ਨੇ ਆਪਾਂ ਨੂੰ ਕੀ ਦਿੱਤਾ। ਪੰਜਾਬ ਦੇ ਸਿਰ ਤੇ ਜੋ ਕਰਜ਼ਾ ਵਾ ਉਹ ਬਾਹਰੋਂ ਆਈਆਂ ਧਾੜਵੀ ਜਿਹੜੇ ਆ ਉਹ ਐਸ਼ ਪ੍ਰਸਤੀ ਕਰ ਰਹੇ ਆ, ਇੱਥੋਂ ਲੁੱਟ ਕੇ ਲੈ ਜਾ ਰਹੇ ਆ। ਇੱਥੇ ਹੁਣ ਬਹੁਤ ਵੱਡਾ ਪੰਜਾਬ ਦੇ ਸਿਰ ਕਰਜ਼ਾ ਵੀ ਚੜ੍ਹਾ ਦਿੱਤਾ ਤੇ ਅਜੇ ਹੋਰ ਵੀ ਮੇਰਾ ਖਿਆਲ ਸਾਲ ਡੇਢ ਸਾਲ 'ਚ ਇਹਨਾਂ ਅਜੇ ਹੋਰ ਚੜਾਉਣਗੇ। ਇਹਦੇ ਵਾਸਤੇ ਆਪਾਂ ਸਾਰੇ ਜਾਣੇ ਤਕੜੇ ਹੋਈਏ। ਬਾਕੀ ਜਿੰਨੇ ਵੀ ਇੱਥੇ ਸਾਡੇ ਸਤਿਕਾਰਯੋਗ ਜਿਨ੍ਹਾਂ ਦੇ ਪਰਿਵਾਰ ਜੇਲ੍ਹਾਂ 'ਚ ਆ, ਜਿਹੜੇ ਬੰਦੀ ਸਿੰਘ ਆ, ਉਹ ਉਹਨਾਂ ਦਾ ਵੀ ਅਸੀਂ ਇੱਥੇ ਆਏ ਹਾਂ ਤੇ ਧੰਨਵਾਦ ਕਰਦੇ ਹਾਂ, ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਜੀ ਆਇਆਂ ਕਹਿੰਦੇ ਹਾਂ। ਬਾਕੀ ਜਿਹੜੇ ਸਿੰਘਾਂ ਨੇ, ਜਿਹੜੇ ਪਰਿਵਾਰਾਂ ਨੇ, ਜਿਹੜੇ ਬੁੱਚੜ ਪੁਲਿਸ ਅਫਸਰਾਂ ਦੇ ਖਿਲਾਫ ਤੀਹ ਬੱਤੀ ਸਾਲ ਲੜਾਈ ਲੜ ਕੇ ਇਨਸਾਫ ਲਿਆ, ਅਸੀਂ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ, ਉਹਨਾਂ ਦੇ ਚਰਨਾਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਸਰਦਾਰ ਸਰਬਜੀਤ ਸਿੰਘ ਵੇਰਕਾ ਤੇ ਉਹਨਾਂ ਦੀ ਟੀਮ ਜਿਹੜੀ ਜਿਨ੍ਹਾਂ ਨੇ ਬੜ ਬਹੁਤ ਵੱਡੀ ਲੜਾਈ ਲੜੀ, ਇਹ ਬੁੱਚੜ ਪੁਲਿਸ ਅਫਸਰਾਂ ਨੂੰ ਬਹੁਤਿਆਂ ਨੂੰ ਸਜ਼ਾਵਾਂ ਕਰਾਈਆਂ, ਅਸੀਂ ਉਹਨਾਂ ਦਾ ਵੀ ਧੰਨਵਾਦ ਵੀ ਕਰਦੇ ਹਾਂ ਤੇ ਉਹਨਾਂ ਦਾ ਸਨਮਾਨ ਵੀ ਕਰਾਂਗੇ ਤੇ ਉਹਨਾਂ ਦੇ ਨਾਲ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਖੜਾਂਗੇ ਕਿ ਇਹ ਤੇ ਬਹੁਤ ਵੱਡਾ ਕਾਰਜ ਕੀਤਾ ਤੁਸੀਂ, ਤੁਹਾਡਾ ਕੌਮ ਦੇ ਉੱਪਰ ਬਹੁਤ ਵੱਡਾ ਅਹਿਸਾਨ ਆ। ਇਸ ਕਰਕੇ।
ਜਿਹੜੀ ਆ ਬੱਚੀ ਸਾਡੀ ਰਾਜਸਥਾਨ 'ਚ ਪੇਪਰ ਦੇਣ ਗਈ ਸੀ, ਉਹਨੂੰ ਉਹਦੇ ਕਕਾਰਾਂ ਦੀ ਵਜ੍ਹਾ ਨਾਲ ਉਹਦਾ ਸਿੱਖੀ ਸਰੂਪ ਜਿਹੜਾ ਸਾਡੇ ਸਾਡੀਆਂ ਸਰਕਾਰਾਂ ਕੋਲ ਬਰਦਾਸ਼ਤ ਨਹੀਂ ਹੋ ਰਿਹਾ, ਉਹਨੂੰ ਢਾਹ ਲਾਉਣ ਵਾਸਤੇ ਉਹਨਾਂ ਨੇ ਉਹਨੂੰ ਕਿਹਾ, ਪਰ ਉਹ ਸ਼ੇਰ ਦੀ ਬੱਚੀ ਨੇ, ਪੰਥ ਦੀ ਧੀ ਨੇ ਬੜੀ ਜੁਰਤ ਨਾਲ ਉਹ ਆਪਣੇ ਕੈਰੀਅਰ ਦੀ ਪਰਵਾਹ ਨਹੀਂ ਕੀਤੀ। ਗੁਰੂ ਦਾ ਸਿੱਖ ਹੋਣ ਦਾ ਕੀ ਫਰਜ਼ ਆ, ਉਹਨੂੰ ਨਿਭਾਇਆ। ਉਹ ਬੱਚੀ ਤੇ ਸਾਨੂੰ ਬਹੁਤ ਵੱਡਾ ਮਾਣ ਆ। ਅਸੀਂ ਉਹ ਧੀ ਨੂੰ ਹਮੇਸ਼ਾ ਉਹਦੇ ਰਿਣੀ ਰਵਾਂਗੇ। ਉਹਨੇ ਪੰਥ ਦੀ ਵੱਡੀ ਬਹੁਤ ਵੱਡੀ ਸੇਵਾ ਕੀਤੀ ਆ, ਜਿਹੜੀ ਕਿ ਸਾਡੀਆਂ ਬੜੀਆਂ ਵੱਡੀਆਂ ਜਥੇਬੰਦੀਆਂ ਕਈ ਗਰਾਂ ਬਹੁਤ ਬਹੁਤ ਲੰਮਾ ਥਾਵਾਂ ਸੇਵਾ ਕਰਕੇ ਵੀ ਨਹੀਂ ਕਰ ਸਕਦੀਆਂ। ਇਸ ਕਰਕੇ ਉਹਨਾਂ ਦੇ ਪਰਿਵਾਰ ਦਾ, ਉਹਨਾਂ ਦੇ ਮਾਤਾ ਪਿਤਾ ਦਾ, ਉਹਨਾਂ ਦੇ ਜਿਹੜੇ ਰਿਸ਼ਤੇਦਾਰਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਹੋ ਜਿਹੀ ਬਹਾਦਰ ਬੱਚੀ ਨੂੰ ਜਨਮ ਦਿੱਤਾ, ਜਿਹਨੇ ਪੰਥ ਦੀ ਲਾਜ ਵਾਸਤੇ ਆਪਣੇ ਕੈਰੀਅਰ ਦੀ ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ। ਨਹੀਂ ਤੇ ਜੱਜ ਦੀ ਕੁਰਸੀ ਸਾਡੇ ਤੇ ਇੱਥੇ ਛੋਟੀਆਂ ਛੋਟੀਆਂ ਗੱਲਾਂ ਵਾਸਤੇ ਅਸੀਂ ਆਪਣੇ ਧਰਮ ਨੂੰ ਤਲਾਂਜਲੀ ਦੇ ਦਿੰਦੇ ਹਾਂ, ਪਰ ਉਹ ਬੱਚੀ ਤੇ ਸਾਨੂੰ ਬਹੁਤ ਵੱਡਾ ਮਾਣ ਆ।